ਮੋਰਚਾ ਲੱਗਾ ਭਾਜੀ, ਤੁਹਾਨੂੰ ਬਹੁਤ ਯਾਦ ਕਰਦੇ ਸੀ। ਆ ਬਾਈ ਫੜਿਓ ਮਾੜਾ ਜਿਹਾ। ਉੱਥੇ ਆਪਣੇ ਵੀਰ ਸਾਰੇ ਬੈਠੇ ਲੇਹ ਲਦਾਖ, ਹਾਂਜੀ, ਚੀਨ ਦੇ ਬਾਰਡਰ ਤੇ ਭਾਜੀ, ਠੀਕ ਹੈ। ਜਦੋਂ ਭਾਜੀ ਕਿਸਾਨੀ ਮੋਰਚਾ ਲੱਗਾ ਸੀ, ਤੁਸੀਂ ਸਪੋਰਟ ਕੀਤੀ। ਬਾਕੀ ਤੁਹਾਡੀਆਂ ਵੀਡੀਓ ਉੱਦਾਂ ਵੀ ਵੇਖਦੇ ਰਹੇ ਆਪਾਂ, ਜਦੋਂ ਮੰਨ ਲਓ ਕੰਬਾਈਨ ਲੱਗੀ ਹੁੰਦੀ ਖੇਤਾਂ 'ਚ।
Punjabi ਗਾਇਕ Resham Singh Anmol ਹਮੇਸ਼ਾ ਹੀ kisaniandolan ਦਾ ਸਾਥ ਦਿੰਦੇ ਨਜ਼ਰ ਆਉਂਦੇ ਨੇ। ਉਹਨਾਂ ਦੇ ਵੱਲੋਂ ਹਮੇਸ਼ਾ ਹੀ ਪੰਜਾਬ, ਪੰਜਾਬੀਅਤ ਅਤੇ ਕਿਸਾਨਾਂ ਦੀ ਗੱਲ ਕੀਤੀ ਜਾਂਦੀ ਹੈ। ਜਦੋਂ ਵੀ ਉਹ ਕਿਸੇ ਲਾਈਵ ਸ਼ੋਅ ਦੇ ਵਿੱਚ ਹੁੰਦੇ ਨੇ, ਕਿਸਾਨਾਂ ਦੇ ਹੱਕਾਂ ਬਾਰੇ ਗੱਲ ਤਾਂ ਉਹ ਜ਼ਰੂਰ ਕਰਦੇ ਨੇ। ਇਸ ਵਿਚਾਲੇ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਇੱਕ ਪ੍ਰੋਗਰਾਮ ਦੇ ਵਿੱਚ ਅਖਾੜਾ ਲਾਉਣ ਦੇ ਲਈ ਪਹੁੰਚੇ ਹੋਏ ਸਨ, ਤਾਂ ਵਿਆਹ ਦੇ ਪ੍ਰੋਗਰਾਮ ਦੇ ਵਿਚਾਲੇ ਉਹਨਾਂ ਦੀ ਸਟੇਜ ਤੇ ਆਰਮੀ ਦਾ ਇੱਕ ਨੌਜਵਾਨ ਆਉਂਦਾ ਹੈ ਅਤੇ ਉਸ ਨੌਜਵਾਨ ਦੇ ਵੱਲੋਂ Resham Singh Anmol ਦੀਆਂ ਖੂਬ ਤਾਰੀਫਾਂ ਵੀ ਕੀਤੀਆਂ ਜਾਂਦੀਆਂ ਨੇ। ਇਸ ਵਿਚਾਲੇ ਹੋਰ ਕੀ ਕੁਝ ਕਿਹਾ ਉਹਨਾਂ ਨੇ, ਇੱਕ ਵਾਰ ਤੁਸੀਂ ਵੀ ਸੁਣੋ।
ਮੋਰਚਾ ਲੱਗਾ ਭਾਜੀ, ਤੁਹਾਨੂੰ ਬਹੁਤ ਯਾਦ ਕਰਦੇ ਸੀ। ਆ ਬਾਈ ਫੜਿਓ ਮਾੜਾ ਜਿਹਾ। ਉੱਥੇ ਆਪਣੇ ਵੀਰ ਸਾਰੇ ਬੈਠੇ ਲੇਹ ਲਦਾਖ, ਹਾਂਜੀ, ਚੀਨ ਦੇ ਬਾਰਡਰ ਤੇ ਭਾਜੀ, ਠੀਕ ਹੈ। ਜਦੋਂ ਭਾਜੀ ਕਿਸਾਨੀ ਮੋਰਚਾ ਲੱਗਾ ਸੀ, ਤੁਸੀਂ ਸਪੋਰਟ ਕੀਤੀ। ਬਾਕੀ ਤੁਹਾਡੀਆਂ ਵੀਡੀਓ ਉੱਦਾਂ ਵੀ ਵੇਖਦੇ ਰਹੇ ਆਪਾਂ, ਜਦੋਂ ਮੰਨ ਲਓ ਕੰਬਾਈਨ ਲੱਗੀ ਹੁੰਦੀ ਖੇਤਾਂ 'ਚ, ਤੁਸੀਂ ਭਰ ਭਰ ਬਾਲਟੀਆਂ ਪਾਉਂਦੇ ਜੇ ਆਪਣੇ ਗਰੀਬਾਂ ਭੈਣਾਂ ਨੂੰ, ਹਨਾ।
ਸੇਵਾ ਲਾ ਦਿਓ ਵੀਰ ਜੀ, ਕਬੂਲ ਆ।
ਭਾਜੀ, ਇਹ ਵੀ ਭਾਈ ਫੌਜੀ ਜੇ, 15 ਸਾਲ ਨੌਕਰੀ ਫੌਜ ਦੀ ਕੀਤੀ ਆ, ਹੁਣ ਅਮਰੀਕਾ ਟਰਾਲੇ ਚੱਲਣ ਦੇ।
Thank you ਜੀ। ਇੱਕ ਵਾਰੀ ਆ ਸਾਡੇ ਆਰਮੀ ਵਾਲਿਆਂ ਲਈ ਤਾੜੀ ਲਾ ਦਿਓ। ਕਿੱਥੇ ਕਿੱਥੇ ਦੇਖੋ, ਕਹਿੰਦੇ ਲੇਹ ਲਦਾਖ ਦੇ ਚਾਈਨਾ ਦੇ ਬਾਰਡਰ ਤੇ ਬਹਿ ਕੇ ਸਾਨੂੰ ਯਾਦ ਕਰਦੇ ਆ ਔਰ ਕਿਸਾਨੀ ਲਈ ਜੋ ਸਾਡੀ ਸਪੋਰਟ ਹੈ, ਉਹਦੇ ਕਰਕੇ ਵੀ ਸਾਨੂੰ ਪਿਆਰ ਕਰਦੇ ਆ। ਔਰ ਫਰਮਾਇਸ਼ ਆਈ ਹੈ ਕਿਸਾਨੀ ਗਾਣੇ ਦੀ, ਆ ਜਾਓ ਫਿਰ ਸਾਰੇ। ਹੋ ਬਾਰਡਰਾਂ ਤੇ ਜਿਵੇਂ ਨੀ ਜਵਾਨ ਡਟਿਆ, ਅੱਜ ਜਵਾਨ ਵੀ ਨਾਲ ਨੇ ਤੇ ਉਧਰ ਬਾਰਡਰ ਤੇ ਸਾਡੇ ਡੱਲੇਵਾਲ ਸਾਹਿਬ। ਇੱਕ ਤਾੜੀ ਵੀ ਉਸ ਯੋਧੇ ਲਈ, ਉਸ ਸੂਰਮੇ ਲਈ, ਆਪਣੀ ਜਾਨ ਦਾਅ ਤੇ ਲਾ ਦਿੱਤੀ ਹੈ, ਸਿਰ ਝੁਕਦਾ ਸਾਡਾ। ਬਾਰਡਰਾਂ ਤੇ ਜਿਵੇਂ ਨੀ ਜਵਾਨ ਡਟਿਆ, ਵਿਹੜੇ ਵਿੱਚ ਤੇਰੇ ਨੀ ਕਿਸਾਨ ਡਟਿਆ। ਆ ਤੇਰੀ ਹਿੱਕ ਉੱਤੇ, ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਆਓ ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਓ ਜਿਉਂਦੇ ਰਹੋ, thank you.